ਲੋ ਜੀ, ਆਹ ਵੇਖੋ, ਰਾਤ ਦੀ ਨੇ ਬੋਰਡ ਬਾਹਰ ਰੱਖਿਆ ਤੇ ਕੋਈ ਬੋਰਡ ਪਾੜ ਗਿਆ ਜੇ ਬਾਹਰ। ਆਹ ਵੇਖ ਸਕਦੇ ਹੋ ਤੁਸੀਂ। ਤੁਸੀਂ ਕਹਿੰਦੇ ਨਾ ਪੰਜਾਬ ਦੇ ਲੋਕ ਬਾਹਰ ਭੱਜੇ ਜਾਣ ਡੇ ਆ, ਤੇ ਆਹ ਦੀਦੀ ਨੇ ਪੰਜਾਬ ਦੇ ਵਿੱਚ ਹੀ ਆਪਣਾ ਇੱਥੇ ਛੋਟਾ ਜਿਹਾ ਕੰਮ ਸ਼ੁਰੂ ਕੀਤਾ ਜੇ, ਮੱਕੀ ਦੀ ਰੋਟੀ, ਸਰੋਂ ਦਾ ਸਾਗ ਤੇ ਨਾਲੇ ਕੀਤੀ ਜੇ ਗੁੜ ਵਾਲੀ ਚਾਹ ਸਟਾਰਟ। ਦੀਦੀ ਜੀ, ਲੋਕ ਤੇ ਬਾਹਰ ਭੱਜੇ ਜਾਂਦੇ ਹਨਾ?
ਹਾਂਜੀ।
ਤੇ ਤੁਸੀਂ ਆਪਣਾ ਇੱਥੇ ਕੰਮ ਸ਼ੁਰੂ ਕੀਤਾ ਵਾ।
ਇੱਥੇ ਆਨੰਦ ਆ, ਭਾਵੇਂ ਥੋੜਾ ਕਮਾ ਲਓ ਤੇ ਭਾਵੇਂ ਬਹੁਤਾ ਕਮਾ ਲਓ, ਜੋ ਇੱਥੋਂ ਦੀ।
ਦੀਦੀ, ਇੱਥੇ ਫਾਇਦਾ ਕਿ ਬਾਹਰ ਫਾਇਦਾ ਜਾਣ ਦਾ?
ਨਹੀਂ ਨਹੀਂ ਭਰਾ, ਇੱਥੇ ਫਾਇਦਾ ਆ।
ਆਪਣੇ ਘਰਦਿਆਂ ਦੇ ਵਿੱਚ ਰਹਿ ਕੇ ਨਾਲੇ ਕਮਾਈ ਕਰੋ।
ਬਸ ਬਸ।
ਕੀ ਕਹਿਣਾ ਚਾਹੋਗੇ ਪੰਜਾਬ ਵਾਲੇ ਜਿਹੜੇ ਬਾਹਰ ਭੱਜੇ ਜਾਣ ਡੇ ਆ?
ਹਾਂਜੀ, ਕਹਿਣਾ ਕੀ ਆ, ਮੈਂ ਤੇ ਇਹੀ ਕਹਿਣਾ ਚਾਹੂੰਗੀ ਵੀ ਜ਼ਰੂਰ ਗੋਰਿਆਂ ਦੇ ਥੱਲੇ ਗੁਲਾਮੀ ਕਰਨੀ ਜੇ।
ਇੱਥੇ ਆਪਣਾ
ਇੱਥੇ ਆਪਣੇ ਪੰਜਾਬ 'ਚ ਹੀ ਕਰੋ।
ਤੁਸੀਂ ਹੁਣ ਇੱਥੇ ਵਧੀਆ ਸੈੱਟ ਹੈ ਨਾ ਹੁਣ ਕੰਮ?
ਬਹੁਤ ਵਧੀਆ, ਬਹੁਤ ਵਧੀਆ।
ਅੰਮ੍ਰਿਤਸਰ ਵਾਲਿਆਂ ਦਾ ਰਿਸਪੌਂਸ ਮਿਲਣ ਡਿਆ ਨਾ?
ਹਾਂਜੀ, ਬਹੁਤ ਪਿਆਰ ਮਿਲਣ ਡਿਆ ਉਹਨਾਂ ਦਾ।
ਸਤਿ ਸ਼੍ਰੀ ਅਕਾਲ ਦੀਦੀ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਜੇ?
ਬਹੁਤ ਵਧੀਆ, ਵਧੀਆ, ਤੁਸੀਂ ਸੁਣਾਓ?
ਕਿਵੇਂ ਦੀਦੀ ਕੰਮ ਚੱਲਣ ਡਿਆ?
ਬਹੁਤ ਕਿਰਪਾ ਪ੍ਰਮਾਤਮਾ ਦੀ।
ਵਧੀਆ ਚੱਲੀ ਜਾਣ ਡਿਆ ਨਾ?
ਹਾਂਜੀ ਹਾਂਜੀ, ਤੁਸੀਂ ਦੱਸੋ?
ਵਧੀਆ ਵਧੀਆ। ਤੇ ਅੱਜ ਕੀ ਚਾਹ ਕਿਹੜੀ ਲੈ ਕੇ ਆਏ ਜੇ?
ਗੁੜ ਵਾਲੀ।
ਗੁੜ ਵਾਲੀ ਚਾਹ?
ਹਾਂਜੀ।
ਉਹ ਵੀ ਅੰਮ੍ਰਿਤਸਰ ਦੇ ਵਿੱਚ?
ਉਹ ਵੀ ਅੰਮ੍ਰਿਤਸਰ ਦੇ ਵਿੱਚ।
ਤੇ ਪਿਆਓਗੇ ਦੀਦੀ ਸਾਨੂੰ ਚਾਹ?
ਜ਼ਰੂਰ ਜੀ।
ਜੀ, ਪਿਆਓ ਹਾਂ ਚਾਹ ਫਿਰ ਗੁੜ ਵਾਲੀ।
ਲਓ ਜੀ, ਹੁਣੇ ਬਣਾਈ ਫਰੈਸ਼ ਹੀ।
ਅੱਛਾ, ਪਹਿਲਾਂ ਹੀ ਬਣਾ ਕੇ ਰੱਖੀ ਹੈ ਚਾਹ?
ਹਾਂਜੀ ਹਾਂਜੀ।
ਠੀਕ ਹੈ।
ਟਾਈਮ ਨਹੀਂ ਲੱਗਦਾ ਫਿਰ, ਕਸਟਮਰ ਮੇਰਾ ਖਲੋਂਦਾ ਨਹੀਂ ਆ।
ਅੱਛਾ ਅੱਛਾ।
ਦੁੱਧ 'ਚ ਹੀ ਪੱਤੀ ਹੁੰਦੀ ਆ।
ਅੱਛਾ ਅੱਛਾ, ਇਹ ਗੁੜ ਵਾਲੀ ਆ?
ਹਾਂਜੀ।
ਦੋ ਕੱਪ ਲਾ ਦਿਓ ਸਾਡੇ ਜੋਗੀ ਚਾਹ।
ਲਓ ਸਰ।
ਲੋ ਜੀ, ਆ ਗਈ ਆਪਣੀ ਫੇਮਸ ਗੁੜ ਵਾਲੀ ਚਾਹ।
ਇਹ ਵੀ ਸਿਹਤ ਦੇ ਨਾਲ ਪੂਰੀ ਸੰਬੰਧ ਆ, ਮਤਲਬ ਕੋਈ ਨੁਕਸਾਨ ਨਹੀਂ ਇਹਦਾ।
ਅੱਛਾ, ਖੰਡ ਵਗੈਰਾ ਤੇ ਨਹੀਂ ਪਾਉਂਦੇ?
ਨਾ, ਇਹਦੇ ਵਿੱਚ ਸਮਾਨ ਬਹੁਤ ਪਾਈਦਾ।
ਅੱਛਾ, ਤੇ ਬਾਹਰ ਜਾਣ ਦਾ ਜਿਹੜਾ ਕੰਮ ਸੀ, ਬਾਹਰ ਜਾਣ ਦਾ ਚਾਅ ਸੀ ਜਿਹੜਾ?
ਉਹ ਖਤਮ ਹੋ ਗਿਆ।
ਖਤਮ ਹੋ ਗਿਆ?
ਉਹ ਕੀੜਾ ਖਤਮ।
ਉਹ ਕੀੜਾ ਖਤਮ ਹੋ ਗਿਆ ਨਾ?
ਕਿਉਂਕਿ ਆਪਣੀ ਜਿਹੜੀ ਜਨਰੇਸ਼ਨ ਹੈ ਨਾ ਇੱਧਰ ਦੀ ਦੁਨੀਆ, ਹਾਂਜੀ, ਇਹ ਮਾੜਾ ਸਾਰਾ ਕੁਝ ਜੋ ਵੀ ਚੀਜ਼ ਆ ਉਹ ਖਾਈ ਜਾਂਦੀ, ਉਹਨਾਂ ਨੂੰ ਇਹ ਸਿਹਤ ਦਾ ਆਪਣੇ ਦਾ ਪਤਾ ਨਹੀਂ ਆ।
ਠੀਕ ਆ।
ਅਸੀਂ ਹੁਣ ਨਵੀਆਂ ਨਵੀਆਂ ਚੀਜ਼ਾਂ ਜਿਹੜੀਆਂ ਸਾਰੀਆਂ ਸਿਹਤ ਲਈ ਲੈ ਕੇ ਆਉਣੀਆਂ। ਹਾਂਜੀ। ਹੁਣ ਬਸ ਥੋੜੇ ਜਿਹੇ ਟਾਈਮ ਤੱਕ ਤੜਕੇ ਵਾਲੀ ਚਾਹ ਆਏਗੀ।
ਤੜਕੇ ਵਾਲੀ ਚਾਹ?
ਹਾਂਜੀ, ਉਹ ਪੀਓਗੇ ਨਹੀਂ, ਖਾਓਗੇ।
ਅੱਛਾ, ਖਾਵਾਂਗੇ ਵੀ ਤੇ ਪੀਵਾਂਗੇ ਵੀ।
ਹਾਂਜੀ।
ਦੀਦੀ, ਉਹ ਚੁੱਲ੍ਹੇ ਤੇ ਕੀ ਰੱਖਿਆ ਜੇ?
ਉਹ ਤੇ ਸਾਗ ਰੱਖੀਦਾ ਏ।
ਅੱਛਾ, ਸਾਗ?
ਹਾਂਜੀ।
ਅੱਛਾ, ਹੁਣ ਇੱਥੇ ਚੁੱਲ੍ਹਾ ਲਾਤਾ ਲਾਗੇ ਹੀ ਹੈ ਨਾ?
ਹਾਂਜੀ।
ਲਓ ਜੀ, ਦੀ ਸਾਗ ਵੀ ਦਿਖਾਓਗੇ ਇੱਕ ਮਿੰਟ?
ਲਓ ਸਰ।
ਲਓ ਜੀ, ਇਹ ਆਪਣਾ ਆ ਗਿਆ ਸਾਗ, ਘਰ ਦਾ ਫੇਮਸ ਸਾਗ, ਘਰ ਦਾ ਬਣਾਇਆ ਹੋਇਆ।
ਲਓ ਸਰ, ਬਾਥੂ ਪਾ ਕੇ, ਪਾਲਕ ਪਾ ਕੇ।
ਲਓ ਜੀ, ਫੇਮਸ ਘਰ ਦਾ ਜਿਹੜਾ ਸਾਗ ਆ। ਤੇ ਦੀਦੀ, ਉਹ ਚਾਹ ਕਦੋਂ ਸ਼ੁਰੂ ਕਰੋਗੇ ਤੜਕੇ ਵਾਲੀ ਫਿਰ?
ਉਹ ਬਸ 3-4 ਦਿਨਾਂ ਤੱਕ ਸ਼ੁਰੂ।
ਅੱਛਾ, 3-4 ਦਿਨਾਂ ਤੱਕ ਸ਼ੁਰੂ ਹੋ ਜਾਊਗੀ।
ਹਾਂਜੀ।
ਰੋਟੀ ਵੀ
ਮਤਲਬ ਕਿ ਲੋਕੀ ਪੀਣਗੇ ਨਹੀਂ, ਖਾਣਗੇ।
ਅੱਛਾ, ਚਾਹ ਨੂੰ ਖਾਣਗੇ।
ਹਾਂਜੀ।
ਠੀਕ ਆ। ਲਓ ਜੀ।
ਮਤਲਬ ਚੀਜ਼ ਹੀ ਇਹੋ ਜਿਹੀ ਲੈ ਆਉਣੀ।
ਚਾਹ ਹੋਣ ਲੱਗੀ ਤੜਕੇ ਵਾਲੀ ਸ਼ੁਰੂ 3-4 ਦਿਨਾਂ ਦੇ ਵਿੱਚ ਵਿੱਚ। ਤੇ ਅੰਮ੍ਰਿਤਸਰ ਵਾਲਿਓ ਪਹੁੰਚ ਜਿਓ ਦੀਦੀ ਕੋਲ ਦਵਾ ਦਵ ਰੇਹੜੀ ਮਾਰਕੀਟ ਦੇ ਵਿੱਚ।
ਉਹ ਵੀ ਕਿਸੇ ਚੀਜ਼ 'ਚ ਨਹੀਂ, ਮਿੱਟੀ ਦੇ ਬਰਤਨ 'ਚ।
ਅੱਛਾ, ਮਿੱਟੀ ਦੇ ਬਰਤਨ ਦੇ ਵਿੱਚ।
ਹਾਂਜੀ।
ਉਹਦੇ ਛੋਟੇ ਛੋਟੇ ਆਉਂਦੇ ਮਿੱਟੀ ਦੇ ਕੱਪ ਜਿਹੜੇ।
ਹਾਂਜੀ ਹਾਂਜੀ।
ਠੀਕ ਆ ਜੀ। ਆਹ ਦੀ ਲਾਤੀ ਮੱਕੀ ਦੀ ਰੋਟੀ।
ਹਾਂਜੀ ਸਰ।
ਠੀਕ ਆ। ਭਾਈ, ਤੁਸੀਂ ਕਿੱਥੋਂ ਖਾਣ ਆਏ ਜੇ?
ਮੈਂ ਭਾਜੀ ਅੱਜ ਆਇਆ ਛੇਹਰਟਿਓਂ।
ਅੱਛਾ, ਛੇਹਰਟੇ ਤੋਂ।
ਹਾਂਜੀ, ਹਾਂਜੀ।
ਠੀਕ ਆ, ਤੇ ਕਿਵੇਂ ਰੋਟੀ ਦਾ ਸਵਾਦ?
ਮੈਂ ਕਿਹਾ ਪੂਰਾ ਆਨੰਦ ਆ ਭਾਜੀ।
ਤੇ ਭਾਈ ਤੇ ਲੋਕਾਂ ਨੂੰ ਆਉਣਾ ਚਾਹੀਦਾ, ਇਹਨਾਂ ਕੋਲ ਸਪੋਰਟ ਕਰਨੀ ਚਾਹੀਦੀ ਪੰਜਾਬੀਆਂ ਦੀ।
ਘਰ ਵਾਲਾ ਕੰਮ ਆ। ਭਾਜੀ, ਆਹ ਰੇਹੜੀਆਂ 'ਚ ਜਿਹੜੇ ਬੰਦੇ ਖਾਂਦੇ ਆ ਨਾ ਪਰੌਂਠੇ ਪਰਾਂਠੇ, ਆਲੂ ਦੇ ਪਰੌਂਠੇ, ਉਹ ਤੇ ਨਿਰਾ ਜ਼ਹਿਰ ਆ।
ਹਾਂਜੀ, ਹਾਂਜੀ।
ਜੇ ਆਪਣੀ ਸਿਹਤ ਦਾ ਧਿਆਨ ਰੱਖਣਾ ਵਾ ਤੇ ਇੱਥੇ ਆਓ ਭੈਣ ਜੀ ਕੋਲ।
ਠੀਕ ਆ।
ਬੜਾ ਨਜ਼ਾਰਾ, ਘਰ ਦਾ ਸਵਾਦ ਆ।
ਠੀਕ ਆ।
ਇੱਕ ਵਾਰ ਖਾਓਗੇ ਤਾਂ ਤੁਸੀਂ ਯਾਦ ਰੱਖੋਗੇ, ਬਾਰ-ਬਾਰ ਇੱਥੇ ਆਓਗੇ। ਮੈਂ ਤੇ ਆਪਣੇ ਸਾਰੇ ਭਰਾਵਾਂ ਨੂੰ ਕਹਿਣਾ ਵਾਂ ਕਿ ਵੀਰ ਜੀ ਜ਼ਰੂਰ ਇੱਥੇ ਪਹੁੰਚੋ ਔਰ ਆ ਕੇ ਖਾਓ ਇੱਥੇ ਤੇ ਆਨੰਦ ਲਓ।
ਠੀਕ ਆ।
ਹਾਂਜੀ।
ਤੇ ਇਹਨਾਂ ਦੀ ਗੁੜ ਵਾਲੀ ਚਾਹ ਵੀ ਪੀਤੀ ਹੈ ਤੁਸੀਂ?
ਬਸ ਜੀ, ਉਹ ਵੀ ਆ ਆਰਡਰ ਦਿੱਤਾ ਹੋਇਆ।
ਅੱਛਾ, ਉਹ ਵੀ ਲੱਗੇ ਪੀਣ?
ਲੱਗੇ। ਹਾਂਜੀ, ਹਾਂਜੀ, ਜ਼ਰੂਰ ਜੀ, ਜ਼ਰੂਰ।
ਠੀਕ ਹੈ
ਔਰ ਸਸਤਾ ਨਾਲੇ ਵਧੀਆ।
ਓਕੇ, thank you uncle ਜੀ।
Welcome.
ਤੇ ਦੀਦੀ ਜੀ, ਫਿਰ 2-3 ਦਿਨ ਤੱਕ ਕਰੋਗੇ ਚਾਹ ਤੜਕੇ ਵਾਲੀ ਸ਼ੁਰੂ?
ਹਾਂਜੀ, ਹਾਂਜੀ।
ਠੀਕ ਆ।
ਇਹ ਦੁੱਧ ਕੋਈ ਡੇਅਰੀ ਦਾ ਨਹੀਂ, ਫਰੈਸ਼ ਘਰ ਦਾ ਹੀ ਹੋਏਗਾ।
ਘਰ ਦਾ ਫਰੈਸ਼।
ਭਾਵੇਂ ਕੋਲ ਬਣਾ ਕੇ, ਭਾਵੇਂ ਫੈਂਟ ਕਢਾ ਕੇ ਚਾਹ ਬਣਵਾ ਸਕਦਾ।
ਚਾਹ ਕਰ ਲਓ ਹਨਾ ਉਸੇ ਵੇਲੇ।
ਹਾਂਜੀ।
ਲੋ ਜੀ, ਅਸੀਂ ਵੀ ਪੀਤੀ ਦੀਦੀ ਕੋਲ ਗੁੜ ਵਾਲੀ ਚਾਹ। ਤੇ ਜੇ ਕਿਸੇ ਨੇ ਚਾਹ ਗੁੜ ਵਾਲੀ ਪੀਣੀ ਆ ਤੇ ਮੱਕੀ ਦੀ ਰੋਟੀ ਤੇ ਸਰੋਂ ਦੇ ਸਾਗ ਨਾਲ ਰੋਟੀ ਵੀ ਖਾਣੀ ਆ ਤੇ ਪਹੁੰਚ ਜਾਓ ਰੇਹੜੀ ਮਾਰਕੀਟ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ। ਮਿਲਦੇ ਆ ਤੁਹਾਨੂੰ ਹੋਰ ਨਵੀਂ ਵੀਡੀਓ ਦੇ ਨਾਲ। ਓਕੇ, ਬਾਈ ਜੀ, thank you.